ਕਈ ਵਾਰ ਬੰਦਿਆਂ ਦੀ ਆਦਤ ਹੁੰਦੀ ਨਾ, ਚੀਜ਼ ਉਹ ਲੈ ਲੈਣੀ ਜਿਹੜੀ ਮੁਫਤ ਦੀ ਮਿਲੇ, ਕੰਮ ਨਹੀਂ ਆਉਣੀ ਕਿਸੇ, ਲਿਜਾ ਕੇ ਘਰੇ ਸੁੱਟ ਦੇਣਗੇ। ਸੁਭਾਅ ਬਣ ਜਾਂਦਾ ਹੈ। ਚੀਜ਼ ਲੈ ਲਈ ਕਿਉਂਕਿ ਮੁੱਲ ਕੋਈ ਨਹੀਂ ਦੇਣਾ ਪੈ ਰਿਹਾ, ਅਗਲਾ ਫੜਾ ਲਿਆ ਸੀ, ਫੜ ਲਈ ਚੀਜ਼, ਪਰ ਇਹ ਨਹੀਂ ਸੋਚਦਾ ਵੀ ਇਹ ਤਾਂ ਮੇਰੇ ਕੰਮ ਦੀ ਨਹੀਂ, ਮੈਂ ਕਿਉਂ ਲਿਜਾ ਰਿਹਾ, ਕਿਉਂ ਭਾਰ ਚੁੱਕੀ ਜਾਂਦਾ, ਇਹਨੂੰ ਘਰ 'ਚ ਰੱਖਾਂਗਾ, ਜਗ੍ਹਾ ਘੇਰੇਗੀ, ਫਿਰ ਵੀ ਜਾ ਕੇ ਸੁੱਟ ਲੈਣੀ ਹੈ ਘਰ। ਸਾਰੀ ਜ਼ਿੰਦਗੀ ਉਵੇਂ। ਫਿਰ ਇੱਕ ਦਿਨ ਆਉਂਦਾ, ਪੁਰਾਣੀ ਹੋ ਗਈ, ਟੁੱਟ ਗਈ, ਮੈਲੀ ਬਾਹਰ ਹੀ ਪਈ, ਖਰਾਬ ਹੋ ਗਈ, ਚੁੱਕ ਕੇ ਫਿਰ ਗਾਰਬੇਜ ਕਰ ਦਿੱਤੀ ਕਿ ਤੂੰ ਲਿਆਇਆ ਕਿਉਂ ਹੈ? ਪਤਾ ਇਹਨੂੰ ਹੈ ਵੀ ਇਹ ਕੂੜਾ ਹੈ, ਬੋਝ ਹੈ, ਭਾਰ ਹੈ, ਐਵੇਂ ਜਗ੍ਹਾ ਘੇਰਨ ਦੀ ਥਾਂ ਹੈ, ਜਿਹੜੀਆਂ ਚੀਜ਼ਾਂ ਮੈਂ ਇਕੱਠੀਆਂ ਕਰਦਾ। ਪਰ ਮਨ ਨੇ ਕਿਹਾ, ਸਾਰੀ ਜ਼ਿੰਦਗੀ ਇਸ ਇਹੀ ਤਜਰਬਾ ਕੀਤਾ, ਇਹਨੂੰ ਪਤਾ ਵੀ ਹੈ ਵੀ ਮੇਰੇ ਪਹਿਲਾਂ ਵੀ ਇਹਨਾਂ ਚੀਜ਼ਾਂ ਦੇ ਰਾਹੀਂ ਕੋਈ ਸਮੱਸਿਆ ਹੱਲ ਨਹੀਂ ਹੋਈ, ਇਹਨਾਂ ਚੀਜ਼ਾਂ ਦੇ ਰਾਹੀਂ ਕੋਈ ਸਕੂਨ ਨਹੀਂ ਮਿਲਿਆ, ਫਿਰ ਵੀ ਬਾਰ-ਬਾਰ ਉੱਥੇ ਹੀ ਜਾਂਦਾ ਹੈ, ਫਿਰ ਵੀ ਬਾਰ-ਬਾਰ ਉੱਥੇ ਹੀ ਜਾਂਦਾ ਹੈ। ਮੰਨ ਲਓ ਕੋਈ ਬੰਦਾ ਮੇਰੀ ਵਡਿਆਈ ਕਰ ਰਿਹਾ, ਮੈਨੂੰ ਤੇ ਪਤਾ ਨਾ ਵੀ ਜਿੰਨੀਆਂ ਖੂਬੀਆਂ ਗਿਣਦਾ ਇਹਦੇ ਚੋਂ ਇੱਕ ਵੀ ਮੇਰੇ 'ਚ ਨਹੀਂ, ਪਰ ਚੰਗੀ ਲੱਗਦੀ। ਮਨ ਕਹਿੰਦਾ ਸੁਣ, ਫ੍ਰੀ 'ਚ ਮਿਲਦਾ ਹੈ, ਵਡਿਆਈ ਮਿਲਦੀ ਹੈ ਮੁਫਤ 'ਚ, ਤੈਨੂੰ ਕੀ ਸਮੱਸਿਆ ਹੈ, ਲੈ ਲੈ, ਭਾਵੇਂ ਨਹੀਂ ਕੰਮ ਆਏਗੀ। ਕਈ ਵਾਰ ਬੰਦਿਆਂ ਦੀ ਆਦਤ ਹੁੰਦੀ ਨਾ, ਚੀਜ਼ ਉਹ ਲੈ ਲੈਣੀ ਜਿਹੜੀ ਮੁਫਤ ਦੀ ਮਿਲੇ, ਕੰਮ ਨਹੀਂ ਆਉਣੀ ਕਿਸੇ, ਲਿਜਾ ਕੇ ਘਰੇ ਸੁੱਟ ਦੇਣਗੇ। ਸੁਭਾਅ ਬਣ ਜਾਂਦਾ ਹੈ। ਚੀਜ਼ ਲੈ ਲਈ ਕਿਉਂਕਿ ਮੁੱਲ ਕੋਈ ਨਹੀਂ ਦੇਣਾ ਪੈ ਰਿਹਾ, ਅਗਲਾ ਫੜਾ ਲਿਆ ਸੀ, ਫੜ ਲਈ ਚੀਜ਼, ਪਰ ਇਹ ਨਹੀਂ ਸੋਚਦਾ ਵੀ ਇਹ ਤਾਂ ਮੇਰੇ ਕੰਮ ਦੀ ਨਹੀਂ, ਮੈਂ ਕਿਉਂ ਲਿਜਾ ਰਿਹਾ, ਕਿਉਂ ਭਾਰ ਚੁੱਕੀ ਜਾਂਦਾ, ਇਹਨੂੰ ਘਰ 'ਚ ਰੱਖਾਂਗਾ, ਜਗ੍ਹਾ ਘੇਰੇਗੀ, ਫਿਰ ਵੀ ਜਾ ਕੇ ਸੁੱਟ ਲੈਣੀ ਹੈ ਘਰ। ਸਾਰੀ ਜ਼ਿੰਦਗੀ ਉਵੇਂ। ਫਿਰ ਇੱਕ ਦਿਨ ਆਉਂਦਾ, ਪੁਰਾਣੀ ਹੋ ਗਈ, ਟੁੱਟ ਗਈ, ਮੈਲੀ ਬਾਹਰ ਹੀ ਪਈ, ਖਰਾਬ ਹੋ ਗਈ, ਚੁੱਕ ਕੇ ਫਿਰ ਗਾਰਬੇਜ ਕਰ ਦਿੱਤੀ ਕਿ ਤੂੰ ਲਿਆਇਆ ਕਿਉਂ ਹੈ, ਤੈਨੂੰ ਲੋੜ ਕੀ ਸੀ ਇਹਦੀ, ਇਸ ਕਰਕੇ ਵੀ ਬਸ ਮੁਫਤ ਦੀ ਮਿਲੀ ਤੂੰ ਚੁੱਕ ਲਿਆਇਆ। ਦੂਜੇ ਦੀ ਬੁਰਾਈ ਮੁਫਤ ਵਿੱਚ ਮਿਲ ਰਹੀ ਹੋਵੇ ਤੇ ਉਹ ਲੈ ਆਉਂਦਾ, ਤੇ ਆਪਣੀ ਵਡਿਆਈ ਮੁਫਤ 'ਚ ਮਿਲ ਰਹੀ ਹੋਵੇ ਤੇ ਉਹ ਵੀ ਚੁੱਕ ਲਿਆਉਂਦਾ। ਕੰਮ ਇਹਦੇ ਦੋਵੇਂ ਹੀ ਨਹੀਂ ਆਉਂਦੀਆਂ। ਪਤਾ ਇਹਨੂੰ ਹੈ ਵੀ ਇਹ ਕੂੜਾ ਹੈ, ਬੋਝ ਹੈ, ਭਾਰ ਹੈ, ਐਵੇਂ ਜਗ੍ਹਾ ਘੇਰਨ ਦੀ ਥਾਂ ਹੈ, ਜਿਹੜੀਆਂ ਚੀਜ਼ਾਂ ਮੈਂ ਇਕੱਠੀਆਂ ਕਰਦਾ। ਪਰ ਮਨ ਨੇ ਕਿਹਾ, ਮਨ ਕਹਿੰਦਾ ਇਹਦੇ 'ਚ ਖੁਸ਼ੀ ਹੈ, ਮਨ ਕਹਿੰਦਾ ਇਹਦੇ 'ਚ ਸਕੂਨ ਹੈ, ਹੈ ਨਹੀਂ। ਔਰ ਇਹ ਤਜਰਬਾ ਮਨ ਨੇ ਇੱਕ ਵਾਰ ਨਹੀਂ ਕੀਤਾ, ਸਾਰੀ ਜ਼ਿੰਦਗੀ ਇਸ ਇਹੀ ਤਜਰਬਾ ਕੀਤਾ। ਇਹਨੂੰ ਪਤਾ ਵੀ ਹੈ ਵੀ ਮੇਰੇ ਪਹਿਲਾਂ ਵੀ ਇਹਨਾਂ ਚੀਜ਼ਾਂ ਦੇ ਰਾਹੀਂ ਕੋਈ ਸਮੱਸਿਆ ਹੱਲ ਨਹੀਂ ਹੋਈ, ਇਹਨਾਂ ਚੀਜ਼ਾਂ ਦੇ ਰਾਹੀਂ ਕੋਈ ਸਕੂਨ ਨਹੀਂ ਮਿਲਿਆ, ਫਿਰ ਵੀ ਬਾਰ-ਬਾਰ ਉੱਥੇ ਹੀ ਜਾਂਦਾ ਹੈ, ਬਾਰ-ਬਾਰ ਉਸੇ ਜ਼ਹਿਰ ਨਾਲ ਹਿੱਤ ਪਾਉਂਦਾ ਹੈ। ਭਗਤ ਕਬੀਰ ਜੀ ਮਹਾਰਾਜ ਨੂੰ ਪੁੱਛਿਆ, ਮਹਾਰਾਜ ਤੁਸੀਂ ਫਰਮਾਓ, ਮਨ ਦਾ ਅਸਲ ਸਹਾਰਾ ਕੀ ਹੈ? ਮਨ ਤੇ ਬੜਾ ਡਾਵਾਂ ਡੋਲ ਹੈ, ਭਟਕਿਆ ਹੋਇਆ ਹੈ, ਖੁੰਝਿਆ ਹੋਇਆ ਹੈ, ਗੁੰਮਰਾਹ ਹੋਇਆ ਹੈ। ਔਰ ਖੁੰਝੇ ਤੇ ਗੁੰਮਰਾਹ ਹੋਣ ਕਰਕੇ ਇਸ ਬੇਸਮਝ ਮਨ ਨੂੰ ਕਦੇ ਨਾ ਖੁਸ਼ੀ ਨਸੀਬ ਹੁੰਦੀ ਹੈ, ਨਾ ਸਕੂਨ। ਐਵੇਂ ਕਮਲਿਆਂ ਵਾਂਗੂ ਚੰਦ ਘੜੀਆਂ ਖੁਸ਼ ਜਿਹਾ ਹੁੰਦਾ ਹੈ, ਫੇਰ ਇਹਦੀ ਉਦਾਸੀ ਤੇ ਮਾਯੂਸੀ ਦਾ ਘੇਰਾ ਇਹਨੂੰ ਪੈ ਜਾਂਦਾ ਹੈ। ਇਹਨੂੰ ਲੱਭਦਾ ਕੁਝ ਨਹੀਂ ਅਸਲ 'ਚ। ਤੁਸੀਂ ਦੱਸੋ ਇਹਦਾ ਸਹਾਰਾ ਅਸਲ ਕੀ ਹੈ? ਕਬੀਰ ਜੀ ਮਹਾਰਾਜ ਹੁਕਮ ਕਰਦੇ ਨੇ, ਕਹਿੰਦੇ ਨੇ ਹਰ ਬਿਨ ਕੌਣ ਸਹਾਈ ਮਨ ਕਾ। ਪਰਮੇਸ਼ਰ ਤੋਂ ਬਿਨਾਂ ਇਸ ਮਨ ਦਾ ਕਿਹੜਾ ਸਹਾਰਾ ਹੈ? ਕੋਈ ਵੀ ਨਹੀਂ। ਜਿਨ੍ਹਾਂ ਚੀਜ਼ਾਂ ਨੂੰ ਆਪਣੇ ਆਸਰੇ ਸਮਝਦਾ ਹੈ, ਉਹ ਚੀਜ਼ਾਂ ਤਾਂ ਭੁਲੇਖੇ ਮਾਤਰ ਨੇ ਇਹਦੇ ਸਾਹਮਣੇ। ਅੱਜ ਹਨ, ਕੱਲ੍ਹ ਨਹੀਂ ਹੋਣਗੀਆਂ। ਕੁਝ ਕੱਲ੍ਹ ਸੀ, ਅੱਜ ਨਹੀਂ ਦਿਸਦੀਆਂ। ਉਹਨਾਂ ਗਿਣਤੀ ਕੀਤੀ, ਕਹਿੰਦੇ ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ ਫਨ ਕਾ। ਕਹਿੰਦੇ ਸਭ ਤੋਂ ਕਲੋਜ਼, ਸਭ ਤੋਂ ਨੇੜੇ ਤੇ ਬੰਦੇ ਦਾ ਪਰਿਵਾਰ ਹੀ ਹੁੰਦਾ ਹੈ ਨਾ। ਮਾਤਾ ਹੈ, ਪਿਤਾ ਹੈ, ਭਰਾ ਹਨ, ਧੀਆਂ ਪੁੱਤਰ ਔਲਾਦ ਹੈ, ਇਸਤਰੀ ਹੈ, ਪਤਨੀ ਹੈ, ਪਤੀ ਹੈ, ਪਰਿਵਾਰ ਆਪਣਾ ਕਲੋਜ਼ ਪਰਿਵਾਰ ਜਿਹਨੂੰ ਆਪਾਂ ਕਹਿੰਦੇ, ਖੂਨ ਦਾ ਰਿਸ਼ਤਾ, ਬਲੱਡ ਰਿਲੇਸ਼ਨ, ਉਹਨਾਂ ਨਾਲ ਹਿੱਤ ਹੈ। ਸਭ ਤੋਂ ਵੱਧ ਨੇੜਤਾ ਉਹਨਾਂ ਲਈ ਹੈ ਨਾ। ਬੰਦਾ ਆਪ ਦੁਖੀ ਹੋ ਜਾਏ, ਕੋਸ਼ਿਸ਼ ਕਰਦਾ ਉਹਨਾਂ ਨੂੰ ਸੁਖੀ ਰੱਖਾਂ। ਆਪ ਭੁੱਖਾ ਰਹਿ ਲਵੇ, ਕੋਸ਼ਿਸ਼ ਕਰਦਾ ਉਹਨਾਂ ਨੂੰ ਰਜਵੀਂ ਰੋਟੀ ਪਹੁੰਚਾ ਦਿਆਂ। ਆਪ ਸੜਕ ਤੇ ਸੌਂ ਕੇ ਗੁਜ਼ਾਰਾ ਕਰ ਲਏਗਾ, ਕੋਸ਼ਿਸ਼ ਕਰੇਗਾ ਪਰਿਵਾਰ ਸੁਖੀ ਰਹੇ, ਛੱਤ ਥੱਲੇ ਰਹੇ। ਜਾਨੀ ਉਹਨਾਂ ਖਾਤਰ ਅਸੀਂ ਦੁੱਖ ਵੀ ਭੋਗ ਲੈਂਦੇ ਹਾਂ, ਵਿਪਦਾ ਵੀ ਸਹਿ ਲੈਂਦੇ ਹਾਂ, ਕਸ਼ਟ ਵੀ ਸਹਿ ਲੈਂਦੇ ਹਾਂ, ਤਕਲੀਫ ਵੀ ਝੱਲ ਲੈਂਦੇ ਹਾਂ, ਮੰਦੇ ਹਾਲੀਂ ਵੀ ਗੁਜ਼ਾਰਾ ਕਰ ਲੈਂਦੇ ਹਾਂ। ਪਰ ਕੋਸ਼ਿਸ਼ ਹੁੰਦੀ ਵੀ ਮੇਰਾ ਪਰਿਵਾਰ ਸੁਖੀ ਰਹੇ।